ਪਤਾ ਨੀ ਕਿੱਥੇ ਗਈ ਹੁਣ, ਇੱਥੇ ਰਸੋਈ 'ਚ ਨਹੀਂ ਹੈਗੀ। ਇੱਧਰ ਵੀ ਨਹੀਂ ਹੈਗੀ, ਗਈ ਕਿੱਥੇ? ਇਹ ਇੱਧਰ ਵੀ ਨਹੀਂ ਹੈਗੀ। ਚੱਲ ਲੰਮੇ ਪੈਣਾ ਘੜੀ ਅੰਦਰ, ਫੇਰ ਵੇਹਨਾ ਵਾਂ। ਗਈ ਕਿੱਥੇ ਆ ਇਹ? ਚੱਲ ਲੰਮੇ ਪੈਣਾ ਘੜੀ ਤੇ ਫੇਰ ਵੇਹਨਾ ਵਾਂ। ਫੋਨ ਲਾਵਾਂ ਭਲਾ ਇਹਨੂੰ, ਹੈਗੀ ਕਿੱਥੇ ਆ ਇਹ? ਫੋਨ ਤੇ ਇੱਥੇ ਵੱਜਣ ਡਿਆ। ਓਏ। ਨਹੀਂ, ਇਹ ਇੱਥੇ ਵੜੀ ਕਰਦੀ?
ਆ ਮੈਂ ਥੱਲੇ ਕੁਛ ਡਿੱਗ ਗਿਆ ਸੀਗਾ ਤੇ ਉਹ ਲੱਭਣ ਡਈ ਸੀਗੀ।
ਕੀ ਡਿੱਗ ਗਿਆ?
ਉਹ ਪਤਾ ਨੀ ਕੀ ਡਿੱਗਾ ਸੀਗਾ ਤੇ ਮੈਂ ਉਹ ਬੈੱਡ ਥੱਲੇ ਸੀਗਾ।
ਤੇ ਮੈਂ ਤੈਨੂੰ ਭਲਾ ਕੀ ਕਹਿ ਗਿਆ ਸੀ?
ਆਹ ਨਿਕਲ ਤੇ ਲੈਣ ਦੋ ਮੈਨੂੰ।
ਨਹੀਂ, ਕਹਿ ਕੇ ਕੀ ਗਿਆ ਸੀ ਭਲਾ ਤੈਨੂੰ?
ਕੀ ਕਿਹਾ ਸੀਗਾ?
ਇੱਥੇ ਤੂੰ ਮੇਰੇ ਆਉਂਦੇ ਦਿਖਣੀ ਨਹੀਂ ਚਾਹੀਦੀ ਘਰ।
ਹੁਣ ਮੈਂ ਦੱਸ ਕਿੱਥੇ ਜਾਵਾਂ ਵੀ?
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾ, ਭਾਵੇਂ ਢੱਠੇ ਖੂਹ 'ਚ ਜਾ, ਭਾਵੇਂ ਨਹਿਰ 'ਚ ਪੈ ਜਾ, ਦਫਾ ਹੋ ਜਾ ਇੱਥੋਂ।
ਉਹ ਹੋਇਆ ਕੀ ਆ?
ਨਾ ਕੀ ਆ, ਤੈਨੂੰ ਪਤਾ ਨਹੀਂ ਕੀ ਆ? ਜੇ 2 ਮਿੰਟ ਕਿਤੇ ਨਿਆਣੀਆਂ ਆਈਆਂ ਤਾਂ ਉਹਨਾਂ ਨੂੰ ਨਹੀਂ ਘਰ ਟਿਕਣ ਦਿੱਤਾ ਤੂੰ।
ਚੱਲ।
ਸਾਰੇ ਟੱਬਰ ਦਾ ਤੂੰ ਲਹੂ ਪੀਤਾ ਤੂੰ।
ਚੱਲ ਕੋਈ ਨੀ, ਹੁਣ ਤੁਸੀਂ ਗੁੱਸਾ ਛੱਡ ਵੀ ਦਓ, ਉਹਨਾਂ ਨੂੰ ਕਹੋ ਫੇਰ ਆ ਜਾਣ ਕਿਸੇ ਦਿਨ।
ਜਿੱਦਾਂ ਉਹ ਹੁਣ ਉਹਨਾਂ ਨੂੰ ਸਾਂਭਿਆ, ਉਹਨਾਂ ਫੇਰ ਸਾਂਭ ਲਏਂਗੀ?
ਲੈ ਦੱਸ, ਹੁਣ ਨਹੀਂ ਸੀ ਘਰ ਸਮਾਨ ਹੈਗਾ ਤੇ ਮੈਂ ਕੀ ਕਰਦੀ?
ਤੇ ਸਮਾਨ ਤੇਰੇ ਮੂੰਹ 'ਚ ਜ਼ਬਾਨ ਹੈਗੀ ਕਿ ਨਹੀਂ ਹੈਗੀ? ਜੇ ਕੁੜੀ ਨੇ ਫੋਨ ਲਾਇਆ ਵਾ ਕਿ ਮੈਂ ਇੱਥੇ ਅੱਡੇ ਤੇ ਆ ਗਈ ਆਂ ਤੇ ਲੈ ਜਾ ਮੈਨੂੰ, ਉਹਨੂੰ ਘੱਲ ਦੇ।
ਮੈਂ ਤੇ ਆਖਿਆ ਤੁਸੀਂ ਪਾਣੀ ਪੂਣੀ ਲਾਉਣ ਡਏ ਜੇ।
ਪਾਣੀ ਲਾਉਣ ਡਿਆ ਕਿ ਪਾਣੀ ਲਿਖ ਲਾਉਣ ਡਿਆ ਸੀ ਮੈਂ?
ਚੱਲ ਤੁਸੀਂ
ਹੁਣ ਡੰਡੀ ਪੈ ਜਾ, ਇੱਥੇ ਦਿਖਣੀ ਨਹੀਂ ਚਾਹੀਦੀ ਮੈਨੂੰ।
ਦੱਸ ਮੈਂ ਕਿੱਥੇ ਜਾਣਾ ਵਾ ਹੁਣ, ਤੁਸੀਂ ਵੀ ਹੱਦ ਹੀ ਕਰਨ।
ਆਪਣੀ ਮਾਂ ਨੂੰ ਇੱਥੇ ਲੈ ਕੇ ਆਵੇਂਗੀ ਤੇ ਫਿਰ ਵੜੀ ਇੱਥੇ ਘਰ, ਨਹੀਂ ਤੇ ਵੜਨੀ ਨਹੀਂ ਚਾਹੀਦੀ। ਇੱਧਰ ਨਿਕਲ ਬਾਹਰ, ਚੱਲ ਤੁਰ। ਨਾਲੇ ਅੱਡੇ ਤੇ ਤੁਰ ਕੇ ਜਾ, ਨਾਲੇ ਤੈਨੂੰ ਪਤਾ ਲੱਗੂ ਕਿੱਦਾਂ ਬੰਦਾ ਤੁਰ ਕੇ ਆਉਂਦਾ। ਚੱਲ, ਚੱਲ।
ਆਏ ਹਾਏ, ਛੱਡ ਦੋ ਵੀ।
ਚੱਲ, ਚੱਲ।
ਚੱਲ ਚੱਲ।
ਨਾ ਕਰੋ ਵੀ, ਮੈਂ ਨਹੀਂ ਜਾਣਾ, ਕੀ ਕਰਨ ਡਏ ਜੇ?
ਤੂੰ ਇੱਥੇ ਤਮਾਸ਼ਾ ਨਾ ਲੋਕਾਂ ਨੂੰ ਲਾ ਕੇ ਵਿਖਾਲ ਤੇ ਬੰਦੀ ਬਣ ਕੇ ਡੰਡੀ ਪੈ ਜਾ ਇੱਥੋਂ।
ਤਮਾਸ਼ਾ ਤੇ ਤੁਸੀਂ ਲਾਉਣ ਡਏ ਹੁਣ।
ਤੇ ਜਿਹੜਾ ਤੂੰ ਲਾਉਂਦੀ ਉਹ ਨਹੀਂ ਜੋਤੀ ਤਮਾਸ਼ਾ?
ਓਹੋ, ਤੁਸੀਂ ਹੁਣ ਕੀ ਕਰਨ ਡਏ? ਹੁਣ ਗੱਲ ਨੂੰ ਜੇ ਛੱਡ ਵੀ ਦੋਗੇ।
ਨਹੀਂ, ਤੂੰ ਜੇ ਕੁੜੀ ਨਿਆਣੀ ਕੁੜੀ, ਉਹਨੂੰ ਕਦੀ ਤੂੰ ਬੰਨ੍ਹ, ਕਦੀ ਤੂੰ ਕੁਛ ਕਰ, ਕਦੀ ਤੂੰ ਕੁਛ ਕਰ। ਏਦਾਂ ਕੋਈ ਨਿਆਣਾ ਨਾ ਕਰਦਾ ਵਾ? ਹੁਣ ਉਹ ਚੱਲ ਗਈ, ਸੌਖੀ ਹੋ ਗਈ ਹੁਣ? ਨਹੀਂ, ਹੋ ਗਈ ਸੌਖੀ ਹੁਣ?
ਉਹਨੂੰ ਦੱਸ ਮੈਂ ਕਿਹਾ ਸੀਗਾ ਵੀ ਜਾ?
ਤੇ ਜਿੱਦਾਂ ਤੇ ਤੂੰ ਕੁੜੀ ਤੇ ਜ਼ੁਲਮ ਕਰਨ ਡਈ ਤੇ ਕੁੜੀ ਨੇ ਜਾਣਾ ਨਹੀਂ ਸੀ?
ਨਹੀਂ, ਉਹ ਨਿਆਣੀ ਸੀਗੀ, ਰੂਪ ਵਰਗੀ, ਮਨਜੋਤ ਵਰਗੀ। ਜੇ ਮੈਂ ਉਹਨੂੰ ਝਿੜਕ ਹੀ ਦਿੱਤਾ ਮਾਸਾ ਕੁ ਤੇ ਕੀ ਹੋ ਗਿਆ? ਉਹ ਤੇ ਉਹ ਭੁੜਕ ਡੰਡਿਓਂ ਪਾਰ ਹੋ ਗਈ ਉਸੇ ਵੇਲੇ।
ਕੀ ਭੁੜਕ ਡੰਡਿਓਂ ਪਾਰ ਹੋ ਗਈ? ਜੇ ਦੋ ਦਿਨ ਆ ਹੀ ਗਿਆ ਤੇ ਤੂੰ ਕਿੱਦਾਂ ਉਹਨੂੰ ਤੇ ਡਈ ਗਾ ਨਿਆਣਿਆਂ ਨਾਲ ਤੂੰ ਲੜਨ? ਨਹੀਂ, ਤੈਨੂੰ ਤਾਂ ਖਲੋਇਆ ਮੈਂ ਕਰੀ ਬਣਾਉਣਾ ਬੰਦੀ, ਖਲੋ ਜਾ।
ਨਹੀਂ, ਨਹੀਂ, ਮੈਨੂੰ ਜਾਣ ਦੋ।
ਨਹੀਂ, ਖਲੋ ਜਾ।
ਹਾਏ, ਮੈਨੂੰ ਜਾਣ ਦੋ।
ਖਲੋ ਜਾ।
ਆ, ਛੱਡ ਦੋ।
ਖਲੋ ਜਾ ਹੁਣ ਤੂੰ।
ਆ, ਮੈਨੂੰ ਜਾਣ ਦੋ। ਆ, ਛੱਡ ਦੋ, ਨਾ ਕਰੋ।
ਖਲੋ ਜਾ।
ਆ, ਨਾ ਕਰੋ। ਆ, ਛੱਡ ਦੋ ਮੈਨੂੰ। ਹਾਏ, ਹਾਏ, ਹਾਏ।
ਬੰਦਿਆਂ ਵਾਂਗੂ ਜਾ ਤੇ ਕੁੜੀ ਨੂੰ ਇੱਥੇ ਘਰ ਲੈ ਕੇ ਆ ਜਾ। ਤੇ ਮੈਂ ਚੱਲਿਆ, ਨਹੀਂ ਤਾਂ ਆਪਣੇ ਚੱਲ ਜਾ, ਨਹੀਂ ਤਾਂ ਆਪਣੀ ਮਾਂ ਨੂੰ ਲੈ ਕੇ ਇੱਥੇ ਘਰ ਨਹੀਂ ਵੜਨੀ ਚਾਹੀਦੀ, ਠੀਕ ਆ ਨਾ? ਜੇ ਹੁਣ ਇੱਥੇ ਮੈਨੂੰ ਦੇਖ ਪਈ ਨਾ, ਮੈਂ ਤਪਲਾ ਫੇਰ ਦੇਣੀ ਆ। ਤੂੰ ਪਖੰਡ ਫੜਿਆ ਕਿੱਡਾ ਤੂੰ।
ਹਾਏ ਹਾਏ, ਨਖੱਤੇ ਨੇ ਕੁੱਟ ਕੁੱਟ ਕੇ ਬੁਰਾ ਹਾਲ ਕਰ ਦਿੱਤਾ ਮੇਰਾ। ਦੱਸ ਕਿ ਕੁੜੀ ਸੀਗੀ ਤੇ ਉਹਨੂੰ ਮਾਸਾ ਝਿੜਕ ਹੀ ਦਿੱਤਾ ਤੇ ਤਾਂ ਕੀ ਹੋ ਗਿਆ? ਹਾਏ ਮੇਰੀ ਬਾਂਹ। ਹੁਣ ਤੇ ਇੱਥੇ ਕੁੜੀ ਵੀ ਨਹੀਂ ਹੈਗੀ ਵੀ ਜਿਹਨੂੰ ਮੈਂ ਕੰਮ ਕਹਿ ਦੇਣਾ ਵਾ। ਕੰਮ ਦੱਸ ਇਹਦਾ ਹੁਣ ਮੈਨੂੰ ਬੰਦਾ ਪੁੱਛੇ ਵੀ ਕਿਹੜਾ ਕਰੇ ਵੀ। ਕਿੱਦਾਂ ਮੇਰੇ ਅੰਦਰ ਮੋਰ ਸੀਕ ਦਿੱਤੇ ਨਖੱਤੇ ਨੇ। ਹਾਏ ਹਾਏ, ਮੇਰਾ ਤੇ ਬੁਰਾ ਹਾਲ ਕਰ ਦਿੱਤਾ ਵਾ। ਆਪਣੀ ਕੁੜੀ ਨੂੰ ਮਾੜੀ ਜਿਹੀ ਮੈਂ ਗੱਲ ਕਹੀ ਤੇ ਕਿੱਦਾਂ ਮਿਰਚਾਂ ਲੜੀਆਂ, ਤੇ ਮੈਨੂੰ ਜਿਹੜਾ ਇੰਨਾ ਇਹ ਜ਼ੁਲਮ ਕਰਦੇ ਮੇਰੇ ਉੱਤੇ, ਉਹਦਾ ਨਹੀਂ ਕੋਈ ਨਾਂ ਲੈਂਦਾ ਵੀ। ਹਾਏ।
ਹਾਏ, ਬਾਂਹ ਅਜੇ ਤੱਕ ਦੁਖਣ ਡਈ ਆ। ਕੱਲ੍ਹ ਦੇ ਕੁੱਟ ਕੁੱਟ ਕੇ ਉਹਨੇ ਬੁਰਾ ਹਾਲ ਕਰ ਦਿੱਤਾ ਮੇਰਾ। ਅੱਜ ਨਾ ਸਰੀਰ ਜਿਹਾ ਵੀ ਨਹੀਂ ਠੀਕ ਲੱਗਣ ਡਿਆ। ਆਹ ਵਾਹਵਾ ਨਿੱਕੇ ਨਿੱਕੇ ਜਿਹੇ ਕੰਮ ਅੱਗੇ ਕੁੜੀ ਕਰ ਦਿੰਦੀ ਹੁੰਦੀ ਸੀਗੀ, ਲਾਗਿਓਂ ਚੱਲ ਲੀੜਾ ਕੱਪੜਾ ਹੀ ਜੋੜ ਦਿੰਦੀ ਹੁੰਦੀ ਸੀਗੀ। ਆ ਵੇ ਹੁਣ ਮੇਰੇ ਭਾ ਦਾ ਸਿਆਪਾ। ਉਸ ਤਰ੍ਹਾਂ ਤੇ ਚੰਗਾ ਹੀ ਆ, ਗਈ ਆ ਤੇ। ਬਹੁਤਾ ਸਤਾਉਂਦੀ ਹੁੰਦੀ ਸੀਗੀ, ਜਾਨ ਹੀ ਦੁਖੀ ਕਰਕੇ ਰੱਖੀ ਸੀਗੀ। ਜਾਂਦਿਆਂ ਜਾਂਦਿਆਂ ਵੀ ਜੁੱਤੀਆਂ ਪਵਾ ਗਈ, ਇਹ ਕਿਹੜੀ ਘੱਟ ਵਾ।
ਮੰਮਾ, ਭੁੱਖ ਲੱਗਣ ਡਈ ਆ।
ਤੇ ਕੀ ਕਰਾਂ, ਭੁੱਖ ਲੱਗਣ ਡਈ ਤੇ?
ਰੋਟੀ ਫੜਾ ਦੋ।
ਮਨਜੋਤ, ਤੁਹਾਨੂੰ ਸਵੇਰੇ ਸਵੇਰੇ ਭੁੱਖ ਲੱਗ ਜਾਂਦੀ ਆ? ਅਜੇ ਤੇ ਮੈਂ ਸਫਾਈ ਦਾ ਕੰਮ ਕਰਨ ਡਈ ਆ, ਅਜੇ ਮੈਂ ਰੋਟੀ ਪਾਣੀ ਨੀ ਗਾ ਕੀਤਾ। ਤੇ ਕੋਈ ਨੀ, ਕਰ ਲੈਨੀ ਆ। ਇੰਨਾ ਨੀ ਵੀ ਲੱਗ ਗਿਆ ਮੈਂ ਕੋਈ ਕੰਮ ਹੀ ਕਰਾ ਲਾ ਤੇ ਹੋਰ ਆ ਗਿਆ ਆਰਡਰ ਮਾਰਨ।
ਕੱਪੜੇ ਤੇ ਜੁੜ ਗਏ ਮੰਮਾ ਯਾਰ, ਹੁਣ ਫੜਾ ਦੋ।
ਆਹ ਕੱਪੜੇ ਤੈਨੂੰ ਜੁੜੇ ਦਿਖ ਗਏ ਆ ਤੇ ਜਿਹੜਾ ਥੱਲੇ ਗੋਡੇ ਗੋਡੇ ਖਲਾਰਾ ਪਿਆ ਵਾ, ਇੰਜ ਕਰ ਹਾਂ, ਫੜ ਹਾਂ ਝਾੜੂ ਤੇ ਮਾਰ ਹਾਂ।
ਮੰਮਾ, ਆਹ ਤੇ ਤੁਹਾਡੇ ਕੰਮ ਵਾ, ਮੈਂ ਆਪਣਾ ਛੁੱਟੀਆਂ ਦਾ ਕੰਮ ਕਰਨਾ ਵਾ।
ਛੁੱਟੀਆਂ ਦਾ ਕੰਮ ਤੇ ਬਹੁਤ ਕਰਦਾ ਵਾਂ, ਜਿੰਨਾ ਕੁ ਤੂੰ ਪੜ੍ਹਦਾ ਵਾ ਨਾ, ਇਹ ਵੀ ਮੈਨੂੰ ਪਤਾ ਵਾ।
ਮਾਂ, ਜਦੋਂ ਰੂਪ ਸੀ ਇੱਥੇ, ਉਹਦੇ ਤੇ ਤੁਸੀਂ ਬੜੀ ਭੱਲ ਮਾਰਦੇ ਹੁੰਦੇ ਵੀ ਰੂਪ ਆਹ ਕੰਮ ਕਰਦੇ, ਰੂਪ ਉਹ ਕੰਮ ਕਰਦੇ।
ਤੇ ਤੈਨੂੰ ਕੀ ਲੱਗੇ? ਤੂੰ ਕਰਦਾ ਸੀਗਾ? ਤੇਰਾ ਤੇ ਮੈਨੂੰ ਕਿਤੇ ਰੱਤੀ ਜਿੰਨਾ ਨੀ ਸੁੱਖ ਹੈਗਾ ਲਾਗਿਓ। ਆ ਗਿਆ ਵੱਡਾ ਤੂੰ ਆਰਡਰ ਮਾਰਨ।
ਚੱਲ ਮੰਮਾ, ਫਿਰ ਤੁਸੀਂ ਉਸ ਤਰ੍ਹਾਂ ਫਿਰ ਵੀ ਕੋਈ ਨਾ ਚੰਗਾ ਨਹੀਂ ਕੀਤਾ ਕਿ ਵੀ ਚੱਲ ਕੋਈ ਆਈ ਸੀ, ਤੁਸੀਂ ਉਹਨੂੰ ਸਤਿ ਸ਼੍ਰੀ ਅਕਾਲ ਵੀ ਨਹੀਂ ਚੱਜ ਨਾਲ ਬੁਲਾਈ।
ਮੇਰੀ ਗੱਲ ਸੁਣ ਲਾ, ਤੂੰ ਹੈਗਾ ਚੱਪਾ ਕੁ ਜਿੰਨਾ, ਤੈਨੂੰ ਵੱਡਿਆਂ ਦੀਆਂ ਗੱਲਾਂ ਵਿੱਚ ਆਉਣ ਦਾ ਤੇਰਾ ਕੋਈ ਮਤਲਬ ਨਹੀਂ ਬਣਦਾ ਵੀ।
ਨਹੀਂ ਮੰਮਾ, ਭੂਈ ਆਈ ਸੀ, ਉਹ ਤੇ ਰੂਪ ਖੇਡਣ ਡੀਆਂ ਸੀ। ਕਿਸ ਤਰ੍ਹਾਂ ਤੁਸੀਂ ਉਹਨੂੰ ਗੁਰਨੂਰ ਵਿਚਾਰੀ ਨੂੰ ਰਵਾਤਾ ਸੀ, ਕਿੰਨੇ ਚਿਰਾਂ ਬਾਅਦ ਆਈ ਸੀ।
ਕਿੰਨਿਆਂ ਕੁ ਚਿਰਾਂ ਬਾਅਦ ਆਈ ਸੀਗੀ? 6 ਮਹੀਨੇ ਤੇ ਬੂਥਾ ਚੁੱਕ ਕੇ ਤੁਰੀ ਰਹਿੰਦੀ ਇੱਧਰ ਨੂੰ।
ਮੰਮਾ, ਪਿਛਲੀ ਸਿਆਲ ਦੀਆਂ ਛੁੱਟੀਆਂ ਵਿੱਚ ਆਈ ਸੀ। ਉਹ ਸੱਚ ਆਏ ਸੀ ਇੰਨੇ ਚਿਰਾਂ ਪਹਿਲਾਂ।
ਤੇ ਤਾਂ ਕੀ ਹੋ ਗਿਆ? ਤੇ ਤੈਨੂੰ ਕੀ ਲੱਗੇ? ਨਖੱਤਿਆ, ਉਦੋਂ ਤੇ ਤੂੰ ਬੋਲਿਆ ਨਾ, ਏਦਾਂ ਬੜਾ ਭਕਰ ਭਕਰ ਆਣ ਕੇ ਮੇਰੇ ਗਾੜੀ ਜ਼ਬਾਨ ਚ ਲੜਾਉਣ ਡਿਆ ਵਾ, ਤੇ ਜਦੋਂ ਤੇਰਾ ਪਿਓ ਮੈਨੂੰ ਛਿੱਤਰ ਫੇਰਨ ਡਿਆ ਸੀਗਾ, ਉਦੋਂ ਤੇ ਤੂੰ ਗਾਂਹ ਆਇਆ ਨਾ।
ਨਹੀਂ ਮੰਮਾ, ਮੈਂ ਬਾਹਰੋਂ ਸੁਣਨ ਡਿਆ ਸੀ। ਪਹਿਲਾਂ ਮੈਂ ਹਿੰਮਤ ਜਿਹੀ ਕਰਕੇ ਆਇਆ ਸੀ ਗੇਟ ਅੱਗੇ, ਪਰ ਫੇਰ ਤਾਂ ਜਦੋਂ ਪਾਪਾ ਨੇ ਤੁਹਾਨੂੰ ਦਬਕਾ ਮਾਰਿਆ ਸੀ, ਮੈਂ ਡਰ ਗਿਆ ਸੀ।
ਉਦੋਂ ਬੜਾ ਡਰ ਲੱਗਦਾ ਤੁਹਾਨੂੰ ਵੀ ਮਾਂ ਨੂੰ ਵੱਜਣ ਡਈਆਂ ਵਾ, ਚੁੱਪ ਕਰਕੇ ਸੁਣਦੇ ਰਹੋ। ਤੇ ਆ ਹੁਣ ਨੀ ਡਰ ਲੱਗਣ ਡਿਆ ਵੀ? ਗਿੱਠ ਲੰਮੀ ਜ਼ਬਾਨ ਤੇਰੀ ਵੀ ਕੁੜੀ ਵੱਲ ਵੇਖ ਕੇ ਵੱਧ ਹੀ ਜਾਂਦੀ ਜਿਹੜੀ। ਆ ਸਭ ਤੇਰੇ ਪਿਓ ਦੀ ਸ਼ੈ ਵਾ, ਉਹੋ ਹੀ ਤੈਨੂੰ ਇਹੋ ਜਿਹੀਆਂ ਸ਼ੈਆਂ ਦਿੰਦਾ ਤੇ ਤੇਰੀ ਜ਼ਬਾਨ ਵਧੀ ਆ।
ਮੰਮਾ, ਰੂਪ ਵਿਚਾਰੀ ਤੇ ਤੁਹਾਡੇ ਅੱਗੇ ਬੋਲਦੀ ਨਹੀਂ ਹੁੰਦੀ।
ਤੂੰ ਜੋ ਹੈਗਾ ਬੋਲਣ ਨੂੰ, ਰੂਪ ਨੂੰ ਕੀ ਲੋੜ ਪਈ ਮੇਰੇ ਗਾੜੀ ਬੋਲਣ ਦੀ? ਹੁਣ ਮੇਰੇ ਲਾਗੇ ਡੋਨ ਵੱਟਾ ਜਿਹਾ ਬਣ ਕੇ ਖਲੋਤਾ, ਦਫਾ ਹੋ ਜਾ ਵੀ।
ਚੱਲ ਮੰਮਾ, ਫੇਰ ਰੋਟੀ ਤੇ ਫੜਾਓ।
ਉਹ ਮੈਂ ਤੈਨੂੰ ਦੱਸਿਆ ਅਜੇ ਪੱਕੀਆਂ ਨਹੀਂ ਆ। ਮੈਂ ਕੰਮ ਕਾਰ ਕਰਕੇ ਨਾ ਤੇ ਫੇਰ ਪਕਾਉਣੀਆਂ ਵਾ। ਮੇਰੇ ਲਾਗੇ ਜ਼ਿਆਦਾ ਆਰਡਰ ਮਾਰਨ ਦੀ ਜ਼ਰੂਰਤ ਨਹੀਂ ਆ, ਤੇ ਜਿੰਨੂੰ ਜ਼ਿਆਦਾ ਭੁੱਖ ਲੱਗੀ ਨਾ, ਆਪੇ ਜਾ ਕੇ ਪਕਾ ਕੇ ਤੇ ਖਾਓ।
ਕਿੰਨਾ ਟਾਈਮ ਲੱਗਣਾ ਤੁਹਾਨੂੰ?
ਮੇਰਾ ਕੋਈ ਪਤਾ ਨਹੀਂ ਆ ਕਿੰਨਾ ਕੁ ਲੱਗੇ, ਸ਼ਾਮਾਂ ਵੀ ਪੈ ਸਕਦੀਆਂ ਵਾ।
ਆਹ ਤੇ ਮੈਂ ਜੁੜ ਗਏ, ਹੁਣ ਰੋਟੀ ਪਕਾ ਦੋ, ਫੇਰ ਝਾੜੂ ਫੇਰ ਲਿਓ, ਕਿਉਂਕਿ ਆਹ ਫਰਸ਼ ਨਾ ਗੰਦਾ ਨਹੀਂ ਹੋਇਆ।
ਤੇ ਲਿਆ ਕੇ ਬਾਹਰੋਂ ਗੋਹੇ ਦੇ ਦੋ ਬਾਲਟੇ ਸੁੱਟ ਨਾ ਅੰਦਰ, ਗੰਦਾ ਹੋਵੇ ਚੰਗੀ ਤਰ੍ਹਾਂ।
ਚੱਲ ਹੁਣ ਚੱਲ ਜਾ ਮੇਰੇ ਨਜ਼ਰਾਂ ਦੇ ਸਾਹਮਣਿਓਂ। ਜਿਹੜਾ ਕੋਈ ਨਹੀਂ ਆਣ ਕੇ ਮੇਰੇ ਤੇ ਰੋਬ ਝਾੜਨ ਲੱਗ ਪਊਗਾ। ਮੈਨੂੰ ਤੇ ਇਹਨਾਂ ਨੇ ਐ ਸਮਝਿਆ ਵਾ ਵੀ ਜਿੱਦਾਂ ਨਾ ਮੈਂ ਬੜੀ, ਕੀ ਕਵਾਂ ਹੁਣ ਮੈਂ ਇਹਨਾਂ ਨੂੰ। ਜਿਹੜਾ ਕੋਈ ਆਉਂਦਾ ਮੇਰੇ ਨਾਲ ਹੀ ਆਣ ਕੇ ਸਿੰਗ ਫਸਾ ਛੱਡਦਾ ਵਾ। ਜੇ ਪਿਓ ਇਹਨਾਂ ਦਾ ਆਣ ਕੇ ਦਬਦਾ ਮੇਰੇ ਹੀ ਛਿੱਤਰ ਫੇਰ ਜਾਂਦਾ ਵਾ। ਜਿਹੜਾ ਕੋਈ ਆਉਂਦਾ ਮੈਨੂੰ ਹੀ ਸੁਣਾ ਕੇ ਗਾਂਹ ਜਾਂਦਾ ਵਾ। ਪਹਿਲਾਂ ਇਹਨੂੰ ਰੋਟੀ ਪਕਾ ਹੀ ਦਵਾਂ। ਇੱਕ ਤੇ ਸਵੇਰੇ ਸਵੇਰੇ ਇੰਨੀ ਗਰਮੀ ਹੋ ਜਾਂਦੀ ਆ ਨਾ, ਚੜ੍ਹਦੇ ਸੂਰਜ ਨੂੰ ਹੀ ਅੱਗ ਲੱਗ ਜਾਂਦੀ ਆ। ਕੋਈ ਮੈਨੂੰ ਤੇ ਪਤਾ ਹੀ ਨਹੀਂ ਲੱਗਣ ਡਿਆ ਅੱਜ ਵੀ ਕੰਮ ਸ਼ੁਰੂ ਕਿੱਧਰੋਂ ਕਰਾਂ ਤੇ ਖਤਮ ਕਿੱਧਰੋਂ ਕਰਾਂ ਵੀ।
ਜੋਤੀ।
ਕੀ ਆ?
ਬੰਦੇ ਆਏ, ਚਾਹ ਬਣਾਉਣੀ ਆ।
ਤੇ ਮਾਤਾ ਤੂੰ ਬਣਾ ਲਾ ਹਾਂ ਚਾਹ।
ਤੇ ਪੁੱਤ ਮੈਂ ਹੁਣ ਪੱਠੇ ਦੱਥੇ ਪਾ ਕੇ ਆਈ, ਡੰਗਰਾਂ ਨੂੰ ਪਾਣੀ ਡਾਹ ਕੇ ਆਈ ਆ। ਮੈਂ ਕਿੱਥੇ ਕਿੱਥੇ ਹੋ ਜਾਣਾ ਵਾ?
ਤੇ ਚਾਹ ਹੀ ਬਣਾਉਣੀ ਆ, ਮੈਂ ਮੁੰਡੇ ਨੂੰ ਰੋਟੀ ਲਾਹ ਕੇ ਦੇਣ ਗਈ, ਇੱਕ ਬੰਨੇ ਮੈਂ ਸਫਾਈਆਂ ਕਰਨੀਆਂ ਅਜੇ, ਮੈਂ ਕਿੱਧਰ ਕਿੱਧਰ ਹੋ ਜਾਂ ਫਿਰ? ਮੇਰੇ ਦੋ ਹੀ ਹੱਥ ਵਾ, ਚਾਰ ਨੀ ਗੇ।
ਤੂੰ ਹੁਣ ਸੌਖੀ ਆ ਤਾਂ ਕੁੜੀ ਨੂੰ ਘੱਲ ਕੇ ਉਹ ਝਾੜੂ ਫੇਰਦੀ ਸੀ, ਨਾਲ ਤੇਰੇ ਨਾਲ ਕੰਮ ਕਰਾਉਂਦੀ ਤੇ ਮੈਂ ਬਾਹਰ ਦਾ ਕਰ ਲੈਂਦੀ ਹਾਂ।
ਨਹੀਂ, ਜਿਹੜਾ ਕੋਈ ਆਉਂਦਾ ਕੁੜੀ ਦੀ ਸੁਣਾਉਣ ਲੱਗ ਪੈਂਦਾ। ਮੈਂ ਨਹੀਂ ਜਿੱਦਾਂ ਕੁੜੀ ਸਾਰਾ ਕੰਮ ਕਰਦੀ, ਮੈਂ ਤੇ ਵਿਹਲੀ ਕੁਰਸੀ ਤੇ ਬੈਠੀ ਰਹਿੰਦੀ ਹੁੰਦੀ ਸੀਗੀ।
ਤੇ ਪੁੱਤ ਰਲ ਮਿਲ ਕੇ ਕਰ ਲੈਂਦੇ ਆ ਕਿ ਹੋਰ ਥੋੜੀ ਵੀ ਕੱਲੇ ਕੱਲੇ ਨੇ ਕਰ ਲੈਣਾ।
ਕੁੜੀ ਨੂੰ ਫਿਰ ਉਹਨੂੰ ਕਹਿ ਹਾਂ ਲੈ ਆ, ਕਹਿ ਉਹਨੂੰ ਵੀ ਕੁੜੀ ਨੂੰ ਲੈ ਆ ਜਾ ਕੇ।
ਮੈਂ ਤਾਂ ਨਹੀਂ ਆਖਣਾ ਲਿਆ, ਚਾਰ ਦਿਨ ਸੌਖੀ ਹੋ ਜਾਣੀ ਨਿਆਣੀ, ਉੱਥੇ ਗਰਮੀ ਚ ਇਸ ਤਰ੍ਹਾਂ ਵੀ ਚਾਰ ਦਿਨ ਕੱਟ ਆਊਗੀ।
ਨਹੀਂ ਆਖਣਾ ਨਾ ਤੇ ਫਿਰ ਆਪੇ ਕੰਮ ਕਰੋ, ਮੇਰੇ ਕੋਲ ਨਹੀਂ ਇੰਨੇ ਸਿਆਪੇ ਹੁੰਦੇ। ਕਦੀ ਚਾਹ ਬਣਾ ਦਿਓ, ਕਦੀ ਤੁਹਾਡੀਆਂ ਰੋਟੀਆਂ ਲਾਹ ਦਿਓ ਵੀ। ਆ ਗੋਡੇ ਗੋਡੇ ਤੁਸੀਂ ਅੰਦਰਾਂ ਚ ਗਾਹ ਪਾਇਆ ਵਾ, ਉਹ ਕਿਹਨੇ ਸਫਾਈਆਂ ਕਰਨੀਆਂ ਵਾ?
ਤੇ ਫਿਰ ਕਿਹਨੇ ਕਰਨੀਆਂ ਪੁੱਤ? ਆਂਢ ਗੁਆਂਢ ਨੇ ਕਰਨੀਆਂ।
ਨਹੀਂ ਕਰਨੀਆਂ ਨਾ ਤੇ ਫਿਰ ਮਾਤਾ ਆਪੇ ਚਾਹ ਬਣਾ ਕੇ ਲੈ ਜਾ। ਮੈਨੂੰ ਆਣ ਕੇ ਸੁਣਾ ਨਹੀਂ ਦੇਣੇ, ਕਦੀ ਕੋਈ ਸੁਣਾ, ਕਦੀ ਕੋਈ ਸੁਣਾ।
ਤੇ ਫਿਰ ਕਿਹਨੂੰ ਦੇਵਾਂ ਸੁਣਾ?
ਜਿਹਨੂੰ ਮਰਜ਼ੀ ਦਈ ਜਾ, ਮੇਰੇ ਵੀ ਦੋ ਹੱਥ ਹੀ ਆ। ਮੈਂ ਮੁੰਡੇ ਨੂੰ ਰੋਟੀ ਲਾਹ ਕੇ ਲੱਗੀ ਦੇਣ, ਵਿਹਲੀ ਨਹੀਂ ਆ ਮੈਂ।
ਹੱਦ ਹੋ ਗਈ ਤੇਰੇ ਵਾਲੀ।
ਚੱਲ ਚੰਗਾ, ਤੁਹਾਡੇ ਵਾਲੀ ਤੇ ਨਹੀਂ ਨਾ ਹੋਈ। ਤੁਸੀਂ ਤੇ ਐਂ ਕਰਦੇ ਜੇ ਜਿੱਦਾਂ ਜੋਤੀ ਦੇ ਚਾਰ ਹੱਥ ਹੁੰਦੇ ਆ। ਮੈਂ ਹੁਣ ਉਹ ਰੋਟੀ ਮੰਗਣ ਡਿਆ ਵਾ ਤੇ ਮੈਂ ਉਹਨੂੰ ਰੋਟੀ ਲਾਹ ਕੇ ਦਵਾਂ ਕਿ ਪਹਿਲਾਂ ਮੈਂ ਚਾਹ ਬਣਾ ਲਾਂ?
ਇੱਕ ਬੰਨੇ ਚਾਹ ਬਣਾ ਲਾ ਤੇ ਇੱਕ ਬੰਨੇ ਰੋਟੀਆਂ ਲਾਹ ਲਾ। ਰੋਟੀਆਂ ਕਿਤੇ ਪੌੜੀਆਂ ਦੀਆਂ ਲਾਹੁਣੀਆਂ? ਇੱਕ ਨਿਆਣੇ ਦੀਆਂ ਦੋ ਰੋਟੀਆਂ ਉਹਨੇ ਖਾਣੀਆਂ।
ਉਹ ਮੈਂ ਨਹੀਂ ਉਹ ਬਣਾਉਣੀ ਚਾਹ ਚੂ, ਜੇ ਜ਼ਿਆਦਾ ਆ ਨਾ ਤੇ ਆਪ ਹੀ ਬਣਾ ਲਾ।
ਆਉਂਦਾ ਤਾਂ ਫਿਰ ਉਹਨੂੰ ਆਹਨੀ ਆ ਭਈ ਏਦਾਂ ਕਰਦੀ ਓ, ਫਿਰ ਤੂੰ ਆਖਣਾ ਵੀ ਮਾਤਾ ਚ ਕਸੂਰ ਵਾ।
ਅੱਗੇ ਵੀ ਮਾਤਾ ਬਥੇਰੀਆਂ ਲੂਤੀਆਂ ਤੁਸੀਂ ਲਾਉਂਦੇ ਆ। ਆ ਤੇਰੀ ਕੁੜੀ ਕੱਲ ਘੱਟ ਨਹੀਂ ਕਰਕੇ ਗਈ, ਬਥੇਰੀ ਚੁੱਕਣਾ ਉਹਨੂੰ ਦੇ ਕੇ ਗਈ ਆ।
ਤੇ ਕੀ ਹੁਣ ਫੇਰ ਕਰੀਏ ਅਸੀਂ, ਜਦੋਂ ਤੂੰ ਸੁਧਰਦੀ ਨਹੀਂ?
ਚੱਲ ਚੰਗਾ, ਮੈਂ ਨਹੀਂ ਸੁਧਰਦੀ, ਤੁਸੀਂ ਤੇ ਸੁਧਰੇ ਜੇ ਨਾ ਸਾਰੇ।
ਹੱਦ ਹੋਈ ਤੇਰੇ ਵਾਲੀ, ਲੋਕੀ ਭਲਾ ਕੰਮ ਕਰਦੀਆਂ ਵਾ? ਆਪਣੇ ਘਰ ਦਾ ਕੰਮ ਕਰਨਾ ਈ ਨਹੀਂਗਾ।
ਮਾਤਾ, ਤੂੰ ਮੇਰੇ ਸਰ੍ਹਾਣੇ ਖਲੋ ਕੇ ਤੇ ਰੌਲੀ ਨਾ ਪਾਈ ਜਾ।
ਕਿਹਦੇ ਸਰ੍ਹਾਣੇ ਪਾਵਾਂ?
ਓ ਜਾ ਚੱਲ ਜਾ, ਮੈਂ ਨਹੀਂ ਬਣਾਉਣੀ ਚਾਹ। ਬਣਾਉਣੀ ਆ ਤੇ ਬਣਾ ਲਓ, ਮੈਂ ਕੋਈ ਵੱਧ ਨਹੀਂ ਖਾਣ ਡਈ ਵੀ ਮੈਂ ਵੱਧ ਖਾਣ ਡਈ ਆ। ਜਿਹੜਾ ਕੋਈ ਆਉਂਦਾ ਵਾ ਮੇਰੇ ਦੁਆਲੇ ਹੋ ਜਾਂਦਾ ਵਾ।
ਅੱਛਾ, ਤੇਰੀ ਮਰਜ਼ੀ ਫੇਰ, ਨਹੀਂ ਬਣਾਉਣੀ ਤੇ ਆਪੇ ਪੁੱਛ ਲੂ ਆ ਕੇ।
ਕਿੱਦਾਂ ਮੈਨੂੰ ਡਰਾਵੇ ਦੇਣ ਡਈ ਆ ਵੀ ਮੈਂ ਉਹਨੂੰ ਸੁਣਨ ਆਉਂਦਿਆਂ ਦੱਸ ਦੇਣਾ ਵਾ। ਜਾ ਦੱਸ ਦੇ। ਅੱਗੇ ਉਹਨੇ ਮੇਰਾ ਕੀ ਕਰ ਲਿਆ ਵਾ, ਵੱਧ ਤੋਂ ਵੱਧ ਛਿੱਤਰ ਹੀ ਫੇਰ ਲੂਗਾ। ਮੈਂ ਵੀ ਹੁਣ ਢੀਠ ਹੋ ਗਈ ਆ। ਚੱਲ ਅੱਛਾ, ਮੁੰਡੇ ਰੋਟੀ ਤੇ ਲਾਹ ਕੇ ਦਵਾਂ। ਉਸ ਤਰ੍ਹਾਂ ਤੇ ਨਾ ਗਰਮੀ ਚ ਕੱਲਿਆਂ ਨੇ ਕੰਮ ਕਰਨਾ ਕੀ ਤੇ ਕੀ ਨਹੀਂ ਕਰਨਾ। ਥੱਕ ਹੀ ਗਈ ਆ ਜੋ ਅੱਜ ਸਵੇਰ ਦੀ ਕੱਲੀ ਡਈ ਆਂ, 12 ਹੀ ਵੱਜ ਗਏ ਮੈਨੂੰ ਤੇ। ਉਸ ਤਰ੍ਹਾਂ ਗੱਲ ਤੇ ਸਹੀ ਆ ਮਾਤਾ ਦੀ, ਲਾਗਿਓਂ ਕਈ ਕੁਛ ਕਰਾ ਦਿੰਦੀ ਹੁੰਦੀ ਸੀ। ਨਿੱਕੇ ਨਿੱਕੇ ਹੱਥਾਂ ਨਾਲ ਕਦੀ ਝਾੜੂ ਫੇਰ, ਕਦੀ ਕੱਪੜੇ ਜੋੜ, ਕਦੀ ਧੋ, ਕਦੀ ਕੁਛ, ਕਦੀ ਕੁਛ। ਇੰਨੀ ਗਰਮੀ ਆ, ਗਰਮੀ ਨਾਲ ਤੇ ਬੇਦਲ ਹੀ ਹੋ ਗਈ ਅੱਜ। ਘੜੀ ਕੁ ਲੰਮੇ ਪੈਂਦੀ ਆ। ਲੰਮੇ ਕੀ ਪੈਣਾ ਵਾ, ਇੰਜ ਕਰਾਂ, ਉਹਨੂੰ ਫੋਨ ਨਾ ਲਾ ਕੇ ਵੇਖਾਂ। ਰਾਜਵੀਰ ਨੂੰ ਆਹਨੀ ਆ ਕਿ ਕੁੜੀ ਨੂੰ ਛੱਡ ਜਾ, ਪਰ ਕਿੱਦਾਂ ਲਾਵਾਂ ਵੀ, ਉਹਨੇ ਤੇ ਮੈਨੂੰ ਗਾੜੀਓਂ ਟੁੱਟ ਕੇ ਪੈ ਜਾਣਾ ਵਾ। ਕਿੱਦਾਂ ਕਰਾਂ ਹੁਣ? ਨਹੀਂ, ਫੋਨ ਰਹਿਣ ਦਿੰਨੀ ਆ, ਫੋਨ ਨਹੀਂ ਮੈਂ ਲਾਉਣਾ, ਕਿਉਂਕਿ ਮੈਂ ਕਿਹੜਾ ਉਹਦੇ ਨਾਲ ਚੰਗੀ ਕੀਤੀ ਆ। ਉਹਨੇ ਤੇ ਮੇਰੇ ਨਾਲ ਸਿੱਧੇ ਮੂੰਹ ਕੂਣਾ ਹੀ ਨਹੀਂ ਆ, ਫੋਨ ਤੇ ਬੜੀ ਦੂਰ ਦੀ ਗੱਲ ਵਾ। ਹਾਏ, ਕੁੱਤਾ ਬੜਾ ਭੌਂਕਣ ਡਿਆ ਵਾ, ਪਤਾ ਨਹੀਂ ਕੌਣ ਆਇਆ ਬਾਹਰ। ਜਾ ਕੇ ਵੇਹਨੀ ਆ। ਇੱਕ ਤੇ ਸਾਡੇ ਘਰ ਦੇ ਆ, ਪਤਾ ਨਹੀਂ ਕਿਹੜੀ ਰੋਡ 'ਚ ਵੜ ਜਾਣਗੇ। ਉਸ ਤਰ੍ਹਾਂ ਦੇ ਆਪਾਂ ਬਾਹਰ ਬੈਠੇ ਰਹਿੰਦੇ ਆ, ਕੁੱਤਾ ਇੰਨਾ ਭੌਂਕਣ ਡਿਆ ਵਾ, ਭਾਵੇਂ ਕੋਈ ਡੰਗਰ ਵੱਛਾ ਹੀ ਖੁੱਲ੍ਹਾ ਹੋਵੇ। ਵੇਖਾਂ ਸਹੀ ਜਾ ਕੇ। ਚੱਲ ਫੋਨ ਉੱਥੇ ਚਾਰਜਿੰਗ ਤੇ ਹੀ ਲਾ ਜਾਂਦੀ ਆ। ਇੱਕ ਤੇ ਗਰਮੀ ਦੇ ਨਾਲ ਨਾ ਰੰਗ ਵੀ ਉਦਾਂ ਦੇ ਹੀ ਹੋਏ ਆ। ਕੁੱਤਾ ਪਤਾ ਨਹੀਂ ਕਿਉਂ ਇੰਨਾ ਭੌਂਕੀ ਜਾਣ ਡਿਆ ਵਾ। ਚੱਲ। ਆਇਆ ਤੇ ਕੋਈ ਵੀ ਨਹੀਂ ਆ, ਪਤਾ ਨਹੀਂ ਕਿਉਂ ਇਹਨੇ ਡੰਗਰ ਵੇਹਨੀ ਜਾ ਕੇ। ਚੱਲ।
ਫੋਨ ਵੱਜਣ ਡਿਆ, ਪਤਾ ਨਹੀਂ ਕਿਹਦਾ ਫੋਨ ਆ ਗਿਆ ਵਾ।
ਹੈਲੋ, ਹਾਂ ਰਾਜਵੀਰ, ਠੀਕ ਵਾਂ? ਤੇ ਕੀ ਕਰਨ ਡਈ ਆ? ਤੇ ਕੀ ਹਾਲ ਵਾ ਇਸ ਤਰ੍ਹਾਂ ਵੀ ਰੂਪ ਦਾ? ਕੀ ਕਰਨ ਡਈ ਰੂਪ? ਤੂੰ ਤੇ ਜਿੱਦਣ ਦੀ ਚਲ ਗਈ ਮੇਰਾ ਜੀ ਨਹੀਂ ਲੱਗਣ ਡਿਆ। ਬੜੀ ਕੁੱਤੇ ਖਾਣੀ ਕੀਤੀ ਉਹਨੇ ਇਸ ਤਰ੍ਹਾਂ ਵੀ ਸੋਨੂ ਨੇ, ਪਰ ਉਹ ਨਹੀਂ ਸੁਧਰਦੀ, ਉਹ ਨਹੀਂ ਸੁਧਰਦੀ। ਉਹ ਇਸ ਤਰ੍ਹਾਂ ਵੀ ਉਹ ਆਦਤਾਂ ਤੋਂ ਹਟਦੀ ਨੀ ਗੀ। ਬੜਾ ਕੁਝ ਕੀਤਾ ਉਹਨੇ, ਛਿੱਤਰ ਪਤਾਣ ਵੀ ਕੀਤਾ ਉਹਨੇ, ਬਹੁਤ ਕੁੱਤੇ ਖਾਣੀ ਕੀਤੀ, ਪਰ ਨਹੀਂ ਉਹ ਸੁਧਰੀ, ਉਹ ਨਹੀਂ ਸੁਧਰੀ। ਉਹਦੀ ਜ਼ਬਾਨ ਓਦਾਂ ਚੱਲਦੀ ਆ।
ਵੇਖ ਕਿੱਦਾਂ ਮੇਰੀਆਂ ਚੁਗਲੀਆਂ ਕਰਨ ਡਈ।
ਉਹ ਨਹੀਂ ਸੁਧਰ ਸਕਦੀ। ਕੀ ਇਲਾਜ ਹੋਣਾ ਚਾਹੀਦਾ ਉਹਦਾ?
ਨਹੀਂ, ਫੜਾ ਹਾਂ ਇੱਧਰ।
ਆ ਕੀ ਇਸ ਤਰ੍ਹਾਂ ਵੀ ਕਰਦੀ ਆ, ਹੈਂ?